ਜਿਹੜੀਆਂ ਸਕੀਮਾਂ ਉਹ ਗਰੀਬ ਗੁਰਬੇ ਵਾਸਤੇ ਹੈ, ਸਭ ਤੋਂ ਨੀ- ਪਿਛੜੀ ਜਾਤੀਆਂ ਵਾਸਤੇ ਹੈ, ਤਾਂ ਕਿ ਪਹਿਲਾਂ ਪਿਛੜੀ ਜਾਤੀਆਂ ਦਾ ਜੀਵਨ ਜਿਹੜਾ ਉਭਰੇ, ਤਾਂ ਕਿ ਉਹ ਆਉਣ ਵਾਲੇ ਸਮੇਂ ਵਿੱਚ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਦੇ ਸਕਣ। ਸਾਡੇ ਦੇਸ਼ ਦੀ ਜਿਹੜੀ ਸਰਕਾਰ ਹੈ, ਉਹ ਫ੍ਰੀ ਦੇ ਉੱਤੇ।
ਤੇ ਕਿਸੇ ਚੀਜ਼ ਦੀ ਲੋੜ ਪਏਗੀ ਪੁੱਛਣ ਦੀ, ਸਾਡੇ ਨਾਲ ਸਾਡੇ ਲੀਡਰ ਸਾਹਿਬਾਨ ਹੈਗੇ ਨੇ ਸਾਡੇ, ਅਸੀਂ ਉਹਨਾਂ ਤੋਂ ਸਮੇਂ-ਸਮੇਂ ਸਿਰ ਦਿਸ਼ਾ ਨਿਰਦੇਸ਼ ਵੀ ਲੈਂਦੇ ਰਵਾਂਗੇ ਔਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਤ- ਤਰ੍ਹਾਂ ਦੀ ਕੋਈ ਦ- ਦਿੱਕਤ ਆਉਂਦੀ ਹੈ, ਕੋਈ ਪਰੇਸ਼ਾਨੀ ਆਉਂਦੀ ਆ, ਉਹ ਸਾਂਝੀਆਂ ਕਰ ਸਕਦਾ। ਔਰ ਸੈਕੰਡਲੀ ਮੈਂ ਸਾਡੇ ਅਹ, ਜ਼ਿਲ੍ਹਾ ਪ੍ਰਧਾਨ ਦਿਹਾਤੀ ਤੋਂ ਸ਼੍ਰੀ ਪਵਨ ਕੁਮਾਰ ਟਿੰਕੂ ਜੀ, ਜਿਨ੍ਹਾਂ
ਅਟਲ ਬਿਹਾਰੀ ਵਾਜਪਾਈ ਜੀ ਭਾਰਤੀ ਜਨਤਾ ਪਾਰਟੀ ਦੇ ਹੀ ਨਹੀਂ, ਬਲਕਿ ਸਮੁੱਚੇ ਵਰਲਡ ਦੇ ਇੱਕ ਬਹੁਤ ਵੱਡੇ ਨੇਤਾ ਸੀਗੇ, ਜਿਨ੍ਹਾਂ ਦਾ ਜਿਹੜਾ ਲੋਹਾ ਹੈ, ਉਹ ਸਿਰਫ ਭਾਰਤੀ ਜਨਤਾ ਪਾਰਟੀ ਨਹੀਂ, ਬਾਕੀ ਪਾਰਟੀਆਂ ਵੀ ਮੰਨਦੀਆਂ ਸੀ। ਔਰ ਇਹੀ ਕਾਰਨ ਸੀ ਕਿ ਇੱਕ ਅੱਛੇ ਵਕਤਾ ਵੀ ਸੀਗੇ ਔਰ ਇਸੇ ਕਾਰਨ ਹੀ ਕਾਂਗਰਸ ਦੀ ਸਰਕਾਰ ਸੀ, ਲੇਕਿਨ ਇੰਦਰਾ ਗਾਂਧੀ ਨੇ ਯੂਐਨਓ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਜੀ ਨੂੰ ਉੱਥੇ ਭਾਰਤ ਦਾ ਇੱਕ ਤਰ੍ਹਾਂ ਦਾ ਉਹਨਾਂ ਨੂੰ ਭਾਰਤ ਵੱਲੋਂ ਉਹਨਾਂ ਨੂੰ ਭੇਜਿਆ ਗਿਆ। ਇੱਕ ਵਿਰੋਧੀ ਪਾਰਟੀ ਦੇ ਪਹਿਲੀ ਵਾਰ ਹੋਇਆ ਸੀ ਇਤਿਹਾਸ ਦੇ ਵਿੱਚ ਕਿ ਇੱਕ ਵਿਰੋਧੀ ਪਾਰਟੀ ਦੇ ਵਿੱਚੋਂ ਕਿਸੇ ਨੇਤਾ ਨੂੰ ਭੇਜਿਆ ਜਾਵੇ। ਸੋ ਐਸੀ ਸ਼ਖਸੀਅਤ ਦੇ ਮਾਲਕ ਸੀ, ਜਿਹਦੇ ਕਰਕੇ ਸਾਰੀ ਪਾਰਟੀਆਂ ਹੀ ਉਹਨਾਂ ਦੀ ਇੱਜ਼ਤ ਕਰਦੀ ਸੀਗੀ ਔਰ ਭਾਰਤ ਭਾਰਤ ਨੂੰ ਔਰ ਇੱਕ ਉੱਚੇ ਮੁਕਾਮ ਤੱਕ ਪਹੁੰਚਾਉਣ ਦੇ ਵਿੱਚ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਦਾ ਬਹੁਤ ਵੱਡਾ ਰੋਲ ਸੀਗਾ। ਜਿਸ ਤਰ੍ਹਾਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਪੋਖਰਨ ਦੇ ਵਿੱਚ ਨਿਊਕਲੀਅਰ ਟੈਸਟ ਕੀਤਾ, ਦੇਸ਼ ਨੂੰ ਸਕਸ਼ਮ ਬਣਾਇਆ, ਤਾਂ ਕਿ ਅਸੀਂ ਅਸੀਂ ਬਾਹਰਲੀ ਤਾਕਤਾਂ ਤੋਂ ਵੀ ਆਪਣੀ ਰੱਖਿਆ ਕਰ ਸਕਦੇ ਹਾਂ ਤੇ ਸਾਨੂੰ ਕਿਸੇ ਦੀ ਲੋੜ ਨਹੀਂ, ਅਸੀਂ ਆਪਣੇ ਆਪ 'ਚ ਹੀ ਆਤਮ ਨਿਰਭਰ ਹਾਂ। ਸੋ ਇਸ ਤਰ੍ਹਾਂ ਸਿਰਫ ਰਾਜਨੀਤਿਕ ਗਲਿਆਰੇ 'ਚ ਨਹੀਂ, ਉਹਨਾਂ ਦਾ ਇੱਕ ਬਹੁਤ ਵੱਡੇ ਇੱਕ ਕਵੀ ਸੀਗੇ, ਆਪਣੀ ਕਵਿਤਾਵਾਂ ਦੇ ਰਾਹੀਂ ਵੀ ਉਹਨਾਂ ਨੇ ਸਮਾਜ ਨੂੰ ਇੱਕ ਸੰਦੇਸ਼ ਦਿੱਤਾ। ਸੋ ਅਜਿਹੇ ਹੀ ਇੱਕ ਮਹਾਪੁਰਖ ਦਾ ਅੱਜ ਇਹ ਜਨਮ ਦਿਨ ਹੈ ਔਰ ਅਸੀਂ ਬੜੀ ਉਤਸ਼ਾਹ ਦੇ ਨਾਲ ਮਨਾ ਰਹੇ ਹਾਂ, ਔਰ ਤਾਂ ਕਿ ਇਹ ਪ੍ਰੇਰਣਾ ਸਰੋਤ ਵੀ ਹੈ ਸਾਡੇ ਸਾਰੇ ਕਾਰਜਕਰਤਾ ਲਈ ਵੀ ਉਹਨਾਂ ਦੇ ਜੀਵਨ ਨੂੰ ਅਸੀਂ ਅਹ, ਉਹਦੇ ਤੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਪਾਰਟੀ ਨੂੰ ਹੋਰ ਅੱਗੇ ਵੱਡੇ ਰਾਹ ਤੇ ਲੈ ਕੇ ਜਾਈਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ।
ਸਮੁੱਚੇ ਦੁਨੀਆ ਨੂੰ ਇਹ ਦਿਖਾਇਆ ਕਿ ਭਾਰਤ ਇੱਕ ਤਾਕਤਵਰ ਦੇਸ਼ ਹੈ, ਜੋ ਆਪਣੀ ਸੁਰੱਖਿਆ ਦੇ ਲਈ ਕੁਝ ਵੀ ਕਰ ਸਕਦਾ ਔਰ ਦੇਸ਼ ਨੂੰ ਮਜ਼ਬੂਤ ਕਰਨਾ ਔਰ ਲੋਕਾਂ ਨੂੰ ਆਤਮ ਨਿਰਭਰ ਬਣਾਉਣ ਆਤਮ ਨਿਰਭਰ ਬਣਾਉਣ ਦੇ ਲਈ ਅਸੀਂ ਇਨਸਾਨੀਅਤ ਦੀ ਸੇਵਾ ਦੇ ਵਿੱਚ ਹਮੇਸ਼ਾ ਹੀ ਖੜ੍ਹੇ ਹਾਂ। ਲੇਕਿਨ ਆਪਣੀ ਸੁਰੱਖਿਆ ਔਰ ਆਪਣੀ ਰੱਖਿਆ ਦੇ ਪ੍ਰਤੀ ਅਗਰ ਕੋਈ ਭਾਰਤ ਮਾਤਾ ਬੰਨੀ ਜਾਂ ਭਾਰਤ ਬੰਨੀ ਕੋਈ ਦੇਖੇ ਤਾਂ ਅਸੀਂ ਉਸ ਦੇ ਵਿੱਚ ਕਦੇ ਵੀ ਕਿਸੇ ਗੱਲ ਦੇ ਵਿੱਚ ਸਮਝੌਤਾ ਨਹੀਂ ਕਰਾਂਗੇ। ਇਹ ਅਟਲ ਜੀ ਦੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਜਦੋਂ ਰਹਿੰਦੇ ਸੀ, ਰਹਿ ਕੇ ਚੌਵੀ ਪਾਰਟੀਆਂ ਨੂੰ ਨਾਲ ਲੈ ਕੇ ਦੇਸ਼ ਨੂੰ ਚਲਾਉਣਾ, ਇੱਕ ਬੜੇ ਕੁਸ਼ਲ ਪ੍ਰਸ਼ਾਸਕ ਸੀ। ਔਰ ਜਿੱਥੇ ਕੁਸ਼ਲ ਪ੍ਰਸ਼ਾਸਕ ਸੀ, ਉੱਥੇ ਉਹਦੇ ਨਾਲ ਦੀ ਨਾਲ ਸੰਗਠਨ ਦੇ ਵਿੱਚ ਇੱਕ ਕਾਰਜਕਰਤਾ ਦੇ ਨਾਲ ਬੈਠ ਕੇ ਆਪਸ ਵਿੱਚ ਕਿਸ ਤਰ੍ਹਾਂ ਇੱਕ ਪ੍ਰੇਮ ਦਾ ਉਹਨਾਂ ਦਾ ਹਮੇਸ਼ਾ ਹੀ ਭਾਵ ਰਹਿੰਦਾ ਸੀ, ਇਹ ਵੀ ਇੱਕ ਅਟਲ ਜੀ ਦੀ ਬਹੁਤ ਬੜੀ ਖੂਬੀ ਸੀ। ਔਰ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਦੇ ਨਾਲ ਉਹਨਾਂ ਨੇ ਯਾਤਰਾ ਕੀਤੀ ਔਰ ਜਦੋਂ ਇਹ ਉਦੋਂ ਉਹਨਾਂ ਨੇ ਚਲਾਇਆ ਸ਼ਿਆਮਾ ਪ੍ਰਸਾਦ ਮੁਖਰਜੀ ਦਾ ਸੀ, ਇੱਕ ਇੱਕ ਦੇਸ਼ ਦੇ ਵਿੱਚ ਇੱਕ ਸੰਵਿਧਾਨ ਔਰ ਇੱਕੇ ਵਿਧਾਨ ਰਹੂ।